ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਬੰਦੇ ਦਾ ਕਨੈਕਸ਼ਨ ਕੱਟੇ ਦਾ ਅੱਜ ਘੱਟੋ ਘੱਟ ਦੋ ਮਹੀਨੇ ਹੋ ਗਏ ਤੇ ਸਾਡਾ ਉੱਥੇ ਨਾਲ ਲੱਗਿਆ ਪਿਆ ਧਰਨਾ। ਦਿਖਾਈ ਬਾਈ ਉਧਰ, ਉੱਥੇ ਧਰਨਾ ਲੱਗਿਆ ਪਿਆ। ਇਹ ਕੀ ਕਰਦੇ ਆ ਕਿ ਪਹਿਲਾਂ ਤਾਂ ਇੱਥੋਂ ਇਹਦੇ ਵਿੱਚੋਂ ਮੱਛੀ ਮੋਟਰ ਲਾ ਕੇ ਆ ਦਿਖਾਇਓ ਜੇ ਸਾਰਾ ਗੰਦ ਮੰਦ ਜਿਵੇਂ ਲੈਟਰਿੰਗ ਦਾ ਤੇ ਉਹ ਜਿਹੜਾ ਫੈਕਟਰੀ ਚਲਾ ਰਿਹਾ ਹੈ ਅੰਦਰ ਕੈਮੀਕਲ ਇਹਦੇ ਬਾਹਰ ਕੱਢ ਦਿੰਦੇ ਆ, ਉਹ ਸਾਰਾ ਪਿਆ ਹੈ, ਦਿਖਾ ਬਾਈ ਕਾਲਸ, ਆ ਸਾਰਾ ਕੱਢਿਆ ਪਿਆ ਗੰਦ, ਠੀਕ ਹੈ, ਸਾਰਾ ਕੈਮੀਕਲ ਇਹ ਬਾਹਰ ਕੱਢ ਦਿੰਦੇ ਆ। ਰਹੀ ਗੱਲ ਦੂਜੀ, ਇਹ ਸਾਡੇ ਡੀਸੀ ਸਾਹਿਬ, ਮੈਂ ਕੱਲ ਇੱਕ ਵੀਡੀਓ ਦੇਖੀ ਜਾਂਦਾ ਸੀ, ਕੱਲ ਨਾ ਬਾਈ ਮੈਂ ਇੱਕ ਵੀਡੀਓ ਦੇਖੀ ਜਾਂਦਾ ਸੀਗਾ, ਉਹਦੇ ਵਿੱਚ ਪਤਾ ਕੀ ਸੀਗਾ, ਸਾਡੇ ਡੀਸੀ ਸਾਹਿਬ ਖੁਦ ਅਹ, ਅਹ, ਡਾਹਣੀਆਂ ਲੈ ਕੇ ਤੇ ਜੇ ਕਿਸੇ ਪਰਾਲੀ ਨੂੰ ਅੱਗ ਲੱਗੀ ਤਾਂ ਉਹ ਬੁਝਾ ਰਹੇ ਸੀਗੇ, ਠੀਕ ਹੈ, ਉਹ ਸ਼ਾਇਦ ਕਿਸੇ ਸੰਗਰੂਰ ਬਣੀ ਉਧਰਲੇ ਡੀਸੀ ਸੀਗੇ। ਮੈਨੂੰ ਸ਼- ਸ- ਸਰ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਯਾਰ ਸਾਡੇ ਇੱਥੇ ਪ੍ਰਸ਼ਾਸਨ ਨੂੰ ਸ਼ਰਮ ਨਹੀਂ ਆਉਂਦੀ ਵੀ ਇਹ ਬੰਦਾ ਇਹਦਾ ਲਾਇਸੈਂਸ ਕੈਂਸਲ ਕਰਤਾ ਹੈ ਪੋਲਿਊਸ਼ਨ ਬੋਰਡ ਨੇ, ਇਹਦਾ ਜਨਰੇਟਰ ਇਹਦਾ ਸੀਲ ਕਰ ਗਏ ਉਹ ਆ ਕੇ, ਕਨੈਕਸ਼ਨ ਇਹਦਾ ਬਿਜਲੀ ਦਾ ਕੱਟ ਗਏ, ਫਿਰ ਵੀ ਇਹ ਬੰਦਾ ਜਨਰੇਟਰ ਦੇ ਉੱਤੇ ਸ਼ਰੇਆਮ ਧੱਕੇ ਨਾਲ ਉਹ ਅਹ, ਫੈਕਟਰੀ ਨੂੰ ਚਲਾ ਰਿਹਾ। ਇਹਦੇ ਕੋਲ ਘੱਟੋ ਘੱਟ ਇੱਥੇ ਪੰਜ ਛੇ ਟਰੱਕ ਇਹਦੇ ਹਜੇ ਵੀ ਟਾਇਰਾਂ ਦੇ ਪਏ ਨੇ, ਜਿਹੜੇ ਕਿ ਇਹਨੇ ਕਨੈਕਸ਼ਨ ਕੱਟਣ ਤੋਂ ਦੋ ਦਿਨ ਪਹਿਲਾਂ ਮੰਗਵਾ ਲਏ ਸੀ ਛੇ ਟਰਾਲੇ, ਛੇ ਦੇ ਵਿੱਚ ਉਹ ਉਦੋਂ ਮੁੜ ਕੇ ਹੁਣ ਫੂਕ ਰਿਹਾ ਉਹ। ਅਸੀਂ ਐਸਡੀਐਮ ਸਾਹਿਬ ਨੂੰ ਸਪੈਸ਼ਲ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ ਵੀ ਉਹ ਬੰਦਾ ਜੀ ਫੈਕਟਰੀ ਚਲਾ ਰਿਹਾ, ਜਾ ਕੇ ਮੌਕਾ ਦੇਖੋ, ਉੱਥੇ ਸੀਵਰੇਜ ਦਾ ਪਾਣੀ ਉਹ ਸੜਕ ਤੇ ਕੱਢ ਰਿਹਾ, ਜਾ ਕੇ ਮੌਕਾ ਦੇਖੋ, ਨਹੀਂ ਆਉਂਦੇ। ਮੈਨੂੰ ਸਮਝ ਨਹੀਂ ਆਉਂਦੀ, ਇੱਥੇ ਡਿਊਟੀ ਲੱਗੀ ਹੋਈ ਆ ਮੁਲਾਜ਼ਮਾਂ ਦੀ ਬਾਈ ਤੇਜੇ, ਵੀ ਜੇ ਕੋਈ ਜ਼ਿੰਮੇਦਾਰ ਅੱਗ ਲਾਉਂਦਾ ਹੈ ਤਾਂ ਤੁਰੰਤ ਜਾ ਕੇ ਉਹਦੇ ਉੱਤੇ ਕਾ- ਕਾਰਵਾਈ ਕਰੋ, ਉਹਨੂੰ ਜੇ ਉਹਦੇ ਉੱਤੇ ਪਰਚਾ ਪਾਓ। ਹੁਣ ਇਹ ਤੇ ਪਰਚਾ ਕਿਉਂ ਨਹੀਂ ਪਾਉਂਦੇ?
ਅਸੀਂ ਨਾ ਅਸੀਂ ਮ- ਬਾਈ ਕੁਲਦੀਪ ਦੀ ਗੱਲ ਵਿੱਚ ਹੈ, ਅਸੀਂ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਮੁੱਖ ਖੇਤੀਬਾੜੀ ਦਾ ਅਫਸਰ ਨੂੰ ਤੇ ਡੀਸੀ ਸਾਹਿਬ ਨੂੰ ਮੌਕੇ ਦੇ ਜਿਹੜੇ ਬਠਿੰਡੇ ਦੇ ਆ, ਅਸੀਂ ਐਪਲੀਕੇਸ਼ਨ ਤਾਂ ਸਾਨੂੰ ਬੇਲਰ ਦੇ ਦਿਓ, ਅਸੀਂ ਅੱਗ ਨਹੀਂ ਲਾਉਣਾ ਚਾਹੀਦੇ। ਅਸੀਂ ਸਾਡਾ ਪਿੰਡ ਇਹੋ ਜਿਹਾ ਹੈ ਵੀ ਸਾਨੂੰ ਬੇਲਰ ਦੇ ਦਿਓ, ਅਸੀਂ ਅੱਗ ਨਹੀਂ ਲਾਉਣਾ ਚਾਹੀਦੇ। ਮਜਬੂਰਨ ਸਾਨੂੰ ਅੱਗ ਲਾਉਣੀ ਪੈਂਦੀ ਹੈਗੀ। ਹਲੇ ਲਾਈ ਨਹੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੇ ਅੱਗ ਤੇ, ਪਰ ਆਹ ਫੈਕਟਰੀ ਨੂੰ ਘੱਟੋ ਘੱਟ ਛੇ ਮਹੀਨੇ ਤਾਂ ਲਗਭਗ ਸਾਡੇ ਪਿੰਡ ਨੂੰ ਬੈਠੇ ਨੂੰ ਹੋ ਗਿਆ। ਅਸੀਂ ਇਹ ਅਰਜ਼ ਕਰਦੇ ਹਾਂ, ਸਾਨੂੰ ਸਾਹ ਦੇ ਨਾਲ ਨਾ ਮਾਰੋ, ਸਾਡੇ ਬੱਚੇ ਮਰ ਜਾਣਗੇ, ਆਉਣ ਵਾਲੀਆਂ ਨਸਲਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ? ਸਾਨੂੰ ਮਾਰਨਾ ਤਾਂ ਇੱਥੋਂ ਬੰਬ ਲਿਓ, ਗੋਲੀ ਲਿਓ, ਸਾਡੇ ਪਿੰਡ ਨੂੰ ਇੱਕ ਵਾਰੀ ਖਤਮ ਕਰ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਸਾਡੇ ਪਿੰਡ ਦੇ ਵਿੱਚੋਂ ਕੋਈ ਵੀ ਨਾ ਮ, ਸੀ ਨਹੀਂ ਕਰਦਾ, ਸਾਨੂੰ ਇੱਕ ਟਾਈਮ ਮਾਰ ਦਿਓ, ਪਰ ਸਾਨੂੰ ਆਹ ਜਿਹੜਾ ਦੁੱਖ ਦਿੱਤਾ ਨਾ ਸਾਨੂੰ ਤੋਂ ਅ, ਮਤਲਬ ਕੋ ਕੋ ਕੇ ਨਾ ਮਾਰੋ। ਸਾਡੇ ਪਿੰਡ ਦੇ ਵਿੱਚ ਅਲਰਜੀ, ਇੰਨੀਆਂ ਬਿਮਾਰੀਆਂ ਹੋ ਗਈਆਂ, ਦਮੇ ਦੀਆਂ, ਸਾਹ ਦੀਆਂ, ਉਹ ਕਿਹੜੀ ਬਿਮਾਰੀ ਹੈ ਜਿਹੜੀ ਸਾਡੇ ਪਿੰਡ ਦੇ ਵਿੱਚ ਨਹੀਂ ਹੋਈ ਸੀ? ਅਸੀਂ ਬੇਨਤੀ ਕਰਤੀ ਪ੍ਰਸ਼ਾਸਨ ਨੂੰ, ਬੀਬਾ ਬਲਜਿੰਦਰ ਕੌਰ ਵੀ ਇੱਥੇ ਆਈ ਸੀ, ਉਹਨਾਂ ਨੂੰ ਬੇਨਤੀ ਕਰ ਸਾਡੇ ਪਿੰਡ ਚੋਂ ਸੈਂਪਲ ਤਾਂ ਭਰ ਲਓ। ਸਾਡੇ ਪਿੰਡ ਦੇ ਵਿੱਚੋਂ ਬਿਮਾਰੀਆਂ ਦੇ ਸੈਂਪਲ ਨਹੀਂ ਭਰੇ, ਕਿਉਂਕਿ ਪਤਾ ਹੀ ਬਿਮਾਰੀਆਂ ਆਉਣਗੀਆਂ, ਆਉਣਗੀਆਂ ਕਿੱਥੋਂ? ਆਹ ਫੈਕਟਰੀ ਨੇ ਦਿੱਤੀਆਂ। ਤੇ ਹਾਲੇ ਤੱਕ ਕੋਈ ਮਤਲਬ ਇਹਦਾ ਮ, ਸਾਨੂੰ ਬੇਲਰਾਂ ਵਾਸਤੇ ਅਸੀਂ ਸਾਰੇ ਪਿੰਡ ਨੇ ਸਾਈਨ ਕਰਕੇ ਦਿੱਤੇ ਸੀ, ਹਾਲੇ ਤੱਕ ਸਾਨੂੰ ਬੇਲਰਾਂ ਵਾਸਤੇ ਕਿਸੇ ਨੇ ਮਤਲਬ ਐ ਹਾਂ ਦਾ ਨਾਰਾ ਨਹੀਂ ਮੇਰਾ, ਤੁਹਾਨੂੰ ਬੇਲਰ ਦੇਵਾਂਗੇ ਨਹੀਂ ਦੇਵਾਂਗੇ।
ਦਿੱਤੀ ਨਹੀਂ ਬਾਈ ਜੀ, ਇੱਕ ਆਇਆ ਇੱਕ ਆਇਆ ਸੀ ਉਹ ਗੱਠਾ ਬਣਾ ਕੇ ਬਾਗਾ, ਮੁੜ ਕੇ ਚੱਕਣ ਨਹੀਂ ਆਇਆ।
ਤੇ ਤੇ ਉਦੋਂ ਮਗਰੋਂ ਇੱਥੇ ਪ- ਮਹਿਕਮੇ ਦੇ ਬੰਦੇ ਜ਼ਰੂਰ ਆਉਂਦੇ ਆ ਕਿ ਤੁਸੀਂ ਅੱਗ ਨਾ ਲਾਇਓ, ਨਹੀਂ ਤੁਹਾਡੇ ਤੇ ਕੇਸ ਹੋ ਜਾਊਗਾ। ਤੇ ਇਹ ਬੰਦੇ ਦਾ ਲਾਇਸੈਂਸ ਕੈਂਸਲ ਹੈ, ਬਿਜਲੀ ਦਾ ਕਨੈਕਸ਼ਨ ਕੱਟਿਆ ਗਿਆ ਤੇ ਫਿਰ ਵੀ ਫੈਕਟਰੀ ਚਲਾ ਰਿਹਾ ਹੈ ਤੇ ਇਹਤੇ ਕੋਈ ਕਾਰਵਾਈ ਨਹੀਂ।
ਹੁਣ ਦੱਸੋ ਕਣਕ ਕਿਵੇਂ ਬੀਜਾਂਗੇ? ਇਹ ਚਲਾ ਰਿਹਾ
ਸਮਝ ਨਹੀਂ ਆਉਂਦੀ ਵੀ ਐਡੇ ਅਸੀਂ ਮਤਲਬ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਐਡੇ ਅਸੀਂ ਕੀ ਇਹਨਾਂ ਦੀ ਗਾਂ ਮਾਰਤੀ ਵੀ ਜਿਹੜਾ ਸਾਡੀ ਸੁਣ ਨਹੀਂ ਰਹੇ, ਸਾਡੀ ਅਰਜ਼ ਇਹਨਾਂ ਤੱਕ ਪਹੁੰਚੀ ਨਹੀਂ ਹਲੇ ਤੱਕ।
ਇੱਕ, ਹਾਂ, ਨਾ ਫੋਨ ਚੱਕ ਨਾ ਫੋਨ ਚੱਕਦੇ ਬਾਈ। ਐਪਲੀਕੇਸ਼ਨ ਦੇ ਕੇ ਆਏ ਅੱਜ ਛੇ ਸੱਤ ਦਿਨ ਹੋ ਗਏ ਇਹਨੂੰ, ਹੋ ਗਏ ਦਸ ਦਿਨ ਚੱਲੀ ਜਾਂਦੀ ਨੂੰ ਹੁਣ, ਠੀਕ ਹੈ। ਐਪਲੀਕੇਸ਼ਨ ਦੇ ਕੇ ਆਏ ਐਸਡੀਐਮ ਸਾਹਿਬ ਦੇ, ਫੋਨ ਨਹੀਂ ਚੱਕਦੇ। ਨਾ ਚੱਕਣ ਕੋਈ ਗੱਲ ਨਹੀਂ, ਅਸੀਂ ਐਪਲੀਕੇਸ਼ਨ ਤਾਂ ਦਿੱਤੀ, ਉਹਤੇ ਤਾਂ ਆ ਕੇ ਕਾਰਵਾਈ ਕਰੋ। ਜੇ ਅਸੀਂ ਸਾਨੂੰ ਝੂਠੇ ਸਵਾਲ ਕਰ ਦੋ ਆ ਕੇ।
ਅੱਜ ਇੱਥੇ ਖੜਿਆ ਨਹੀਂ ਜਾਂਦਾ, ਇੱਥੇ ਮੁਸ਼ਕ ਦੇ ਸੜੇ ਹਾਣ ਦੇ ਵਿੱਚ ਖੜੇ ਹਾਂ ਅਸੀਂ ਇੱਥੇ।
ਉਹ ਇੱਕ ਮਿੰਟ, ਉਧਰ ਕੈਮਰਾ ਕਰੀ ਉਧਰ।
ਇੱਕ ਮੇਰੀ ਸਰੋਂ ਗੱਲ ਬਾਈ, ਤੁਸੀਂ ਜੇ ਫੈਕਟਰੀ ਚਲਾਓਗੇ, ਆਹ ਮੱਛੀ ਮੋਟਰ ਜੀ ਲਾ ਕੇ ਤੇ ਗੰਦ ਕੱਢਿਆ ਨਾ, ਅਸੀਂ ਕੁੱਟਾਂਗੇ।